ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਪਹਿਲੀ ਵਾਰ 26ਵੀਂ ਪੌੜੀ ਆਓ ਆਪ ਜੀ ਨਾਲ ਸਾਂਝੇ ਕਰੀਏ ਉਸ ਸਮੇਂ ਦੇ ਹਾਲਾਤ। ਜਤੀ ਸਤੀ ਚਿਰਜੀਵਣੇ, ਸਾਧਕ ਸਿੱਧ ਨਾਥ ਗੁਰ ਚੇਲੇ, ਦੇਵੀ ਦੇਵ ਰਿਖੀਸੁਰਾ, ਭੈਰੋਂ ਖੇਤਰਪਾਲ ਬਹੁ ਮੇਲੇ। ਆਪ ਜੀ ਨੇ ਤੱਕਿਆ ਕਿ ਜਤੀ ਸਤੀ ਤੇ ਬਹੁਤਾ ਚਿਰ ਜੀਵਨ ਦੀਆਂ ਸਾਧਨਾ ਮਿਹਨਤਾਂ ਕਰਨ ਵਾਲੇ ਸਿੱਧ ਤੇ ਨਾਥ ਮੁੰਦਰਾਂ ਵਾਲੇ ਜੋ ਚੇਲਿਆਂ ਸਮੇਤ ਅਨੇਕਾਂ ਹੀ ਨੇ, ਦੇਵੀ ਦੇਵਤੇ ਰਿਖੀਸ਼ਵਰ ਖੇਤਰਪਾਲ ਭੈਰੋਂ ਆਦਿਕ ਦੀਆਂ ਪੂਜਾ ਕਰਨ ਵਾਲੇ ਵੀ ਬਥੇਰੇ ਨੇ, ਜੋ ਲੋਕਾਂ ਨੇ ਪੂਜਣ ਜਾਣ ਕੇ ਇਕੱਠੇ ਕਰ ਰੱਖੇ ਨੇ। ਗਣ ਗੰਧਰਵ ਅਪਸਰਾਂ ਕਿੰਨਰ ਜਖ ਚਲਤ ਬਹੁ ਖੇਲੇ, ਰਾਕਸ਼ ਦਾਨੋ ਦੇਵ ਲੱਖ ਅੰਦਰ ਦੂਜਾ ਭਾਉ ਦਹੇਲੇ। ਗਣ ਗੰਧਰਵ ਅਪਸਰਾਂ, ਇੰਦਰ ਤੇ ਰਾਗੀ ਦੇ ਸਾਜ਼ ਵਜਾਉਣ ਵਾਲੇ ਤੇ ਨਾਚੀਆਂ ਅਪਸਰਾਂ, ਪਰੀਆਂ ਕਿੰਨਰ ਜਖ ਬਾਹਲੇ ਚਲਿੱਤਰਾਂ ਦੇ ਖੇਲਣਹਾਰੇ, ਭਾਵ ਜਾਦੂਗਰ ਆਦਿ ਵੀ ਅਨੇਕਾਂ ਵੇਖੇ। ਰਾਖਸ਼ ਅਸੁਰ ਸੁਭਾਅ ਵਾਲੇ, ਦਾਨਵ ਦਨੂ ਦੇ ਪੁੱਤਰ ਤੇ ਦੈਂਤ ਦਿੱਤੀ ਦੇ ਪੁੱਤਰ ਲੱਖਾਂ ਦੂਜੇ ਭਾਵ ਵਿੱਚ ਦੁਖੀ ਹੁੰਦੇ ਹਨ। ਭਾਵ ਇੱਕ ਨੂੰ ਛੱਡ ਕੇ ਦੂਜੇ ਭਾਵ ਵਾਲੇ ਹਨ, ਜਾਂ ਇਹਨਾਂ ਦੇ ਪੁਜਾਰੀ ਵਾਹਿਗੁਰੂ ਤੋਂ ਭੁੱਲ ਇਹਨਾਂ ਦੂਜਿਆਂ ਵਿੱਚ ਭਾਉ ਰੱਖ ਕੇ ਦੁਖੀਏ ਹੀ ਹਨ, ਸੁੱਖ ਨਹੀਂ ਪ੍ਰਾਪਤ ਹੁੰਦਾ। ਹਉਮੈ ਅੰਦਰ ਸਭ ਕੋ ਡੁੱਬੇ ਗੁਰੂ ਸਣੇ ਬਹੁ ਚੇਲੇ, ਗੁਰਮੁਖ ਕੋਇ ਨ ਦਿਸਈ ਢੂੰਡੇ ਤੀਰਥ ਯਾਤਰੀ ਮੇਲੇ। ਬਸ ਆਪ ਜੀ ਨੂੰ ਇੱਕੋ ਹੀ ਨਜ਼ਰ ਆਇਆ ਕਿ ਸਾਰੇ ਹਉਮੈ ਵਿੱਚ ਪਏ ਨੇ, ਗੁਰੂ ਚੇਲਿਆਂ ਸਮੇਤ ਆਪ ਵੀ ਡੁੱਬ ਗਏ ਨੇ। ਗੁਰੂ ਜੀ ਨੇ ਤੀਰਥਾਂ ਦੇ ਮੇਲਿਆਂ ਪਰ ਯਾਤਰੀ ਜਾ ਕੇ ਖੋਜ ਦੇਖੇ, ਪਰ ਗੁਰਮੁਖ ਬੰਦਾ ਉੱਥੇ ਕੋਈ ਵੀ ਨਜ਼ਰ ਨਹੀਂ ਆਇਆ। ਡਿਠੇ ਹਿੰਦੂ ਤੁਰਕ ਸਭ, ਪੀਰ ਪੈਗੰਬਰ ਕੌਮ ਕਤੇਲੇ, ਅੰਧੀ ਅੰਧੇ ਖੂਹੇ ਠੇਲੇ। ਹਿੰਦੂ ਦੇਖੇ, ਤੁਰਕ ਵੀ ਤੱਕੇ, ਪੀਰ ਪੈਗੰਬਰ ਤੇ ਉਹਨਾਂ ਦੀਆਂ ਕੌਮਾਂ ਦੇ ਕਤੇਲੇ ਲੋਕ ਦੇਖੇ। ਕੌਮ ਕਤੇਲੇ ਦਾ ਭਾਵ ਕਾਤਲ ਕੌਮਾਂ ਤੋਂ ਵੀ ਹੋ ਸਕਦਾ ਹੈ, ਜੋ ਤਲਵਾਰ ਦੀ ਧਾਰ ਨਾਲ ਆਪਣਾ ਮਤ ਤੋਰਦੀਆਂ ਨੇ। ਪਰ ਆਖਰ ਆਪ ਜੀ ਨੇ ਇਹ ਵੇਖਿਆ ਕਿ ਅੰਨ੍ਹਿਆਂ ਨੇ ਅੰਨ੍ਹਿਆਂ ਨੂੰ ਖੂਹ ਵਿੱਚ ਰੇੜ੍ਹਿਆ ਹੋਇਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਇਸ ਸੰਬੰਧ ਵਿੱਚ ਪੁਰਾਤਨ ਸਮੇਂ ਦਾ ਇਤਿਹਾਸ ਦੱਸਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਸਮੇਂ ਵਿੱਚ ਕਿਤਨਾ ਜ਼ੋਰ ਜ਼ੁਲਮ ਪਾਪ ਸੰਸਾਰ ਵਿੱਚ ਫੈਲਿਆ ਸੀ, ਜਿਨ੍ਹਾਂ ਨੂੰ ਅੰਕਿਤ ਕਰਨਾ ਵੀ ਅਸੰਭਵ ਹੈ, ਪਰ ਇਸ ਸਮੇਂ ਇਤਨਾ ਹੀ ਕਹਿ ਦੇਣਾ ਕਾਫੀ ਹੋਵੇਗਾ, ਜਦੋਂ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਤਾਂ ਅਗਿਆਨਤਾ ਦਾ ਹਨੇਰਾ ਮਿਟ ਗਿਆ, ਸਾਰੇ ਸੰਸਾਰ ਵਿੱਚ ਗਿਆਨ ਦਾ ਚਾਨਣ ਹੋ ਗਿਆ। ਹੇ ਪਿਆਰਿਓ, ਇਹ ਸਮਝੋ ਜਿਵੇਂ ਸੂਰਜ ਦੇ ਨਿਕਲਣ ਨਾਲ ਤਾਰੇ ਲੁਕ ਗਏ, ਹਨੇਰਾ ਦੂਰ ਹੋ ਗਿਆ। ਸਿੰਘ ਬੁੱਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਸ਼ੇਰਾਂ ਦੇ ਗਰਜਣ ਨਾਲ ਹਰਨਾਂ ਦੀਆਂ ਡਾਰਾਂ 'ਚ ਭਾਜੜਾਂ ਪੈ ਗਈਆਂ। ਉਹ ਧੀਰਜ ਨਹੀਂ ਧਰਦੀਆਂ, ਭਾਵ ਠਹਿਰਨ ਦਾ ਹੌਸਲਾ ਨਹੀਂ ਕਰਦੀਆਂ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਇਉਂ ਜਾਣੋ ਕਿ ਜਿੱਥੇ ਵੀ ਬਾਬੇ ਨਾਨਕ ਨੇ ਪੈਰ ਰੱਖਿਆ, ਸਿੱਖਿਆ ਦਿੱਤੀ, ਉੱਥੇ ਹੀ ਉਸ ਦਾ ਆਸਣ ਮਾਨਤਾ ਦੀ ਥਾਂ ਗੱਦੀ ਬਣਦਾ ਗਿਆ। ਸਿੰਘਾਸਨ ਸਭ ਜਗਤ ਦੇ, ਨਾਨਕ ਆਦਿ ਮਤੇ ਜੋ ਕੀਆ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਸੋ ਪਿਆਰਿਓ, ਜਗਤ ਦੇ ਜਿਹੜੇ ਵੀ ਕੋਈ ਪ੍ਰਸਿੱਧ ਸਥਾਨ ਨੇ, ਉਹ ਨਾਨਕ ਮੱਤੇ ਦੇ ਨਾਮ ਨਾਲ ਪ੍ਰਸਿੱਧ ਹੋਏ। ਭਾਵ ਜਿਵੇਂ ਗੋਰਖ ਮੱਤਾ ਨਾਨਕ ਮੱਤਾ ਬਣ ਗਿਆ, ਇਸੇ ਤਰ੍ਹਾਂ ਥਾਂ ਥਾਂ ਗੁਰਦੁਆਰੇ ਹੋ ਗਏ। ਇਉਂ ਘਰ ਘਰ ਵਿੱਚ ਗੁਰੂ ਦਾ ਸਥਾਨ, ਧਰਮਸ਼ਾਲਾ ਬਣੀਆਂ ਤੇ ਕੀਰਤਨ ਹੋਣ ਲੱਗਾ। ਮਾਨੋ ਵਿਸਾਖੀ ਦੇ ਇਕੱਠ ਸਦਾ ਹੀ ਬਣੇ ਰਹੇ ਨੇ। ਜਿਵੇਂ ਕਿ ਪਹਿਲਾਂ ਕੋਈ ਵੀ ਇਕੱਠ ਹੁੰਦਾ ਸੀ ਤੇ ਉਹ ਪਹਿਲਾਂ ਹੀ ਮਿਥਿਆ ਜਾਂਦਾ ਸੀ ਵਿਸਾਖੀ ਦੇ ਉੱਤੇ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸੋ ਪਿਆਰਿਓ, ਬਾਬੇ ਨੇ ਜਿਹੀ ਗੁਰਮਤਿ ਦੀ ਲਹਿਰ ਚਲਾਈ, ਚਾਰੇ ਦਿਸ਼ਾਵਾਂ ਤਾਰ ਦਿੱਤੀਆਂ, ਨੌ ਖੰਡ ਪ੍ਰਿਥਵੀ ਵਿੱਚ ਸੱਚੇ ਦਾ ਮੇਲ ਹੋ ਗਿਆ। ਇਸ ਤਰ੍ਹਾਂ ਕਲਯੁਗ ਦੇ ਵਿੱਚ ਸ਼੍ਰੋਮਣੀ ਗੁਰੂ ਪ੍ਰਗਟ ਹੋ ਗਿਆ। ਬਾਬੇ ਡਿਠੀ ਪ੍ਰਿਥਮੀ ਨਵੇਂ ਖੰਡ ਜਿੱਥੇ ਤੱਕ ਆਹੀ, ਸਤਿਗੁਰੂ ਨੇ ਨੌ ਖੰਡ ਤੇ ਸਾਰੀ ਧਰਤੀ ਫਿਰ ਦੇਖੀ। ਫਿਰ ਜਾਏ ਚੜ੍ਹਿਆ ਸੁਮੇਰ ਪਰ, ਸਿੱਧ ਮੰਡਲੀ ਦ੍ਰਿਸ਼ਟੀ ਆਈ। ਸੁਮੇਰ ਨਾਮੇ ਪਹਾੜ ਤੇ ਜਾ ਕੇ ਸਿੱਧਾਂ ਦੀ ਮੰਡਲੀ ਨਜ਼ਰ ਪਈ। 84 ਸਿੱਧ ਗੋਰਖ ਮਨ ਅੰਦਰ ਗਣਤੀ ਵਰਤਾਈ। ਪਿਆਰਿਓ, ਗੋਰਖ ਆਦਿ 84 ਸਿੱਧ ਮਨ ਵਿੱਚ ਸੋਚ ਫੁਰਨਾ ਫੁਰਿਆ ਕਿ ਇੱਥੇ ਕਿਸ ਸ਼ਕਤੀ ਨਾਲ ਆ ਪਹੁੰਚਾ ਹੈ ਸਾਰਿਆਂ ਨੂੰ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੂੰ ਇੱਥੇ ਆਈ? ਸਿੱਧਾਂ ਨੇ ਪੁੱਛਿਆ, ਏ ਬਾਲੇ, ਤੂੰ ਸਾਨੂੰ ਇਹ ਦੱਸ, ਇੰਨੀ ਉੱਚੀ ਤੇ ਡੂੰਘੀਆਂ ਖੱਡਾਂ ਵਾਲੀ ਪਹਾੜੀ ਤੇ ਕਿਸ ਤਾਕਤ ਦੇ ਨਾਲ ਤੂੰ ਇੱਥੇ ਪਹੁੰਚਿਆ ਹੈ?
ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਮੈਂ ਨਿਰੰਕਾਰ ਦਾ ਨਾਮ ਜਪਿਆ ਹੈ ਤੇ ਪ੍ਰੇਮਾ ਭਗਤੀ ਵਾਲੀ ਸਮਾਧੀ ਤਪੱਸਿਆ ਕੀਤੀ ਹੈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਮ ਤੁਮ ਦਿਓ ਬਤਾਈ। ਸਿੱਧਾਂ ਨੇ ਪੁੱਛਿਆ, ਐ ਬਾਲੇ, ਤੂੰ ਸਾਨੂੰ ਆਪਣਾ ਨਾਮ ਦੱਸ। ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ, ਨੀਚ ਕਹਾਏ ਊਚ ਘਰ ਆਈ। ਬਾਬੇ ਨੇ ਕਿਹਾ, ਏ ਨਾਥ ਜੀ, ਮੇਰਾ ਨਾਮ ਨਾਨਕ ਹੈ। ਮੈਂ ਪ੍ਰਭੂ ਦਾ ਨਾਮ ਜਪ ਕੇ ਸ਼ਕਤੀ ਪ੍ਰਾਪਤ ਕੀਤੀ ਹੈ, ਗਤੀ ਪ੍ਰਾਪਤ ਕੀਤੀ ਹੈ। ਹੇ ਸਿੱਧੋ, ਤੁਸੀਂ ਵੀ ਨਿਸ਼ਚਾ ਕਰੋ ਕਿ ਨਿਮਰਤਾ ਵਿੱਚ ਰਹਿ ਕੇ ਉੱਚੀ ਵਡਿਆਈ ਪਾਈਦੀ ਹੈ, ਭਾਵ ਉੱਚੇ ਦਰਜੇ ਦੇ ਉੱਤੇ ਪਹੁੰਚ ਜਾਈਦਾ ਹੈ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ, ਸਭ ਸਿੱਧੀ ਇਹ ਬੁਝਿਆ, ਕਲ ਤਾਰਨ ਨਾਨਕ ਅਵਤਾਰਾ। ਸਿੱਧਾਂ ਨੇ ਪੁੱਛਿਆ, ਨਾਨਕ ਜੀ, ਮਾਤ ਲੋਕ ਧਰਮ ਭਾਰਤ ਖੰਡ ਵਿੱਚ ਕੀ ਵਰਤਾਰਾ ਵਰਤ ਰਿਹਾ ਹੈ? ਪਰ ਗੁਰੂ ਜੀ ਨੇ ਇੰਨੀ ਉੱਚੀ ਤੇ ਵਿਖੜੇ ਰਾਹ ਵਾਲੀ ਥਾਂ ਤੇ ਪੁੱਜਣ ਤੋਂ, ਆਪ ਜੀ ਦੇ ਕਥਨ ਤੇ ਤੇਜ ਪ੍ਰਤਾਪ ਤੋਂ ਸਾਰੇ ਸਿੱਧਾਂ ਨੂੰ ਮਨ ਵਿੱਚ ਗੱਲ ਜਚ ਗਈ ਕਿ ਨਾਨਕ ਕਲਯੁਗ ਦੇ ਤਾਰਨ ਵਾਲਾ ਹੀ ਅਵਤਾਰ ਹੈ। ਬਾਬੇ ਆਖਿਆ, ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ। ਸੋਚਾਂ ਵਿੱਚ ਪਏ ਸਿੱਧਾਂ ਨੂੰ ਗੁਰੂ ਜੀ ਨੇ ਜਵਾਬ ਦਿੱਤਾ, ਨਾਥ ਜੀ, ਸੱਚ ਚੰਦਰਮਾ ਹੈ ਤੇ ਕੂੜ ਨਿਰਾ ਹਨੇਰਾ ਹੈ। ਕੂੜ ਅਮਾਵਸ ਵਰਤਿਆ, ਹਉ ਭਾਲਣ ਚੜ੍ਹਿਆ ਸੰਸਾਰਾ। ਭਾਵ ਕਿ ਕੂੜ ਦੀ ਮੱਸਿਆ ਵਰਤ ਰਹੀ ਹੈ, ਪਰ ਮੈਂ ਸੰਸਾਰ ਵਿਖੇ ਸੱਚ ਲੱਭਣ ਲਈ ਚੜ੍ਹਿਆ ਹੋਇਆ। ਪਾਪ ਗਰਾਸੀ ਪ੍ਰਿਥਮੀ ਧੌਲ ਖੜਾ ਧਰ ਹੇਠ ਪੁਕਾਰਾ। ਤੇ ਗੁਰੂ ਸਵਾਰਿਓ, ਪਾਪਾਂ ਦੇ ਨਾਲ ਸਾਰੀ ਧਰਤੀ ਨੂੰ ਗਰਸ ਲਿਆ ਹੈ। ਧੌਲ ਧਰਤੀ ਦੇ ਹੇਠਾਂ ਖਲੋਤਾ ਪੁਕਾਰਾਂ ਕਰਦਾ ਹੈ, ਹੇ ਪ੍ਰਭੂ, ਮੈਨੂੰ ਬਚਾ ਲਵੋ। ਸਿੱਧ ਸਭ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਹੇ ਪ੍ਰਭੂ ਜੀਓ, ਸਿੱਧ ਲੋਕ ਤਾਂ ਪਹਾੜਾਂ ਵਿੱਚ ਆਣ ਕੇ ਲੁਕੇ ਬੈਠੇ ਨੇ, ਕੋਈ ਸ਼ਕਤੀ ਰੱਖਦੇ ਸਨ ਤੇ ਹੁਣ ਡੁੱਬ ਰਹੇ ਜਗਤ ਨੂੰ ਪਾਰ ਕੌਣ ਲਾਵੇ। ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਾਏ ਛਾਰਾ। ਤੇ ਜੋਗੀ ਲੋਕ ਉਹ ਅਗਿਆਨੀਆਂ ਵਾਂਗ ਕੇਵਲ ਰਾਤ ਦਿਨ ਸਰੀਰ ਤੇ ਸਵਾਹ ਮਲ ਛੱਡਣ ਨੂੰ ਹੀ ਸਭੋ ਕੁਝ ਸਮਝ ਬੈਠੇ ਨੇ। ਬਾਝ ਗੁਰੂ ਡੁੱਬਾ ਸੰਸਾਰਾ, ਬਾਝ ਗੁਰੂ ਡੁੱਬਾ ਜਗ ਸਾਰਾ। ਗੁਰੂ ਤੋਂ ਬਿਨਾਂ ਹੇ ਭਾਈ ਸਿੱਧੋ, ਦੱਸੋ ਇਸ ਸਮੇਂ ਜਗਤ ਨੂੰ ਕੌਣ ਪਾਰ ਲਾਏ? ਭਾਵ ਗੁਰੂ ਉਪਦੇਸ਼ ਤੋਂ ਬਿਨਾਂ ਇਹ ਸਾਰਾ ਜੱਗ ਡੁੱਬਿਆ ਹੋਇਆ ਹੈ। ਕਲ ਆਈ ਕੁੱਤੇ ਮੂੰਹੀ, ਖਾਜ ਹੁਆ ਮੁਰਦਾਰ ਗੁਸਾਈ। ਹੇ ਸੱਚੇ ਮਾਲਕ, ਕਲਯੁਗ ਦੀ ਲੁਕਾਈ ਕੁੱਤੇ ਮੂੰਹੀ ਹਰ ਪਾਸੇ ਮੂੰਹ ਮਾਰਨ ਵਾਲੀ ਹੋ ਗਈ ਏ। ਇਹਨਾਂ ਦਾ ਖਾਜ ਖਾਣ ਪੀਣ ਮੁਰਦਾਰ ਹੋ ਗਿਆ ਹੈ, ਝੂਠ ਤੇ ਖੋਹਾ ਖੋਹੀ ਦੀ ਕਮਾਈ ਦਾ ਹੋ ਗਿਆ ਹੈ। ਹੱਕ ਬੇਹੱਕ ਨਹੀਂ ਦੇਖਦੀ।
ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਜਿੱਥੇ ਰਾਜਿਆਂ ਦਾ ਧਰਮ ਸੀ ਨਿਆਂ ਕਰਨਾ, ਉੱਥੇ ਉਹ ਰਾਜੇ ਅਨਿਆਂ ਕਰ ਰਹੇ ਨੇ। ਇਉਂ ਸਮਝੋ, ਜਿਹੜੀ ਵਾੜ ਖੇਤੀ ਦੀ ਰਾਖੀ ਕਰਨ ਲਈ ਸੀ, ਉਹ ਉਲਟਾ ਖੇਤ ਨੂੰ ਖਾਂਦੀ ਹੈ। ਭਾਵ ਰਾਜੇ ਪਰਜਾ ਨੂੰ ਹੀ ਦੁੱਖ ਦੇ ਰਹੇ ਨੇ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸੱਤ ਮੁਖੋਂ ਅਲਾਈ। ਤੇ ਵੇਖਣ ਵਿੱਚ ਆਉਂਦਾ ਹੈ ਕਿ ਪਰਜਾ ਵੀ ਗਿਆਨ ਤੋਂ ਬਗੈਰ ਸੱਖਣੀ ਹੈ। ਮੂੰਹ ਵਿੱਚ ਕੂੜ ਝੂਠ ਤੇ ਅਸੱਤ ਬੋਲੀ ਜਾ ਰਹੀ ਹੈ। ਚੇਲੇ ਸਾਜ ਵਜਾਇਂਦੇ ਨੱਚਣ ਗੁਰੂ ਬਹੁਤ ਬਿਧ ਭਾਈ। ਤੇ ਉਹਨਾਂ ਨਾਮਧਾਰੀ ਗੁਰੂਆਂ ਦੀ ਅਜਿਹੀ ਦਸ਼ਾ ਹੈ ਕਿ ਚੇਲੇ ਸਾਜ਼ ਵਜਾ ਰਹੇ ਨੇ ਤੇ ਗੁਰੂ ਬਹੁਤ ਤਰ੍ਹਾਂ ਨਾਲ ਨੱਚ ਰਹੇ ਨੇ ਮਾਇਆ ਪ੍ਰਾਪਤ ਕਰਨ ਲਈ। ਸੋ ਚੇਲੇ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀਂ ਤਿਨਾੜੇ ਜਾਈ। ਸੇਵਕ ਤਾਂ ਆਪੋ ਆਪਣੇ ਘਰਾਂ ਵਿੱਚ ਬੈਠੇ ਨੇ, ਗੁਰੂ ਆਪ ਚੱਲ ਕੇ ਉਹਨਾਂ ਦੇ ਘਰੀਂ ਜਾਂਦੇ ਨੇ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਉਹ ਸਮੇਂ ਦੇ ਕਾਜੀ ਵੀ ਵੱਢੀਖੋਰ ਹੋ ਗਏ ਨੇ, ਕਿਉਂਕਿ ਰਿਸ਼ਵਤ ਲੈ ਕੇ ਪਰਾਇਆ ਹੱਕ ਗਵਾ ਦਿੰਦੇ ਨੇ ਤੇ ਸੱਚ ਨੂੰ ਖਤਮ ਕਰ ਰਹੇ ਨੇ। ਇਸਤਰੀ ਪੁਰਖੇ ਦਾਮ ਹਿਤ, ਭਾਵੇਂ ਆਏ ਕਥਾਉ ਜਾਈ। ਭਾਵ ਸਤੀ ਪਤੀ ਦਾ ਪਿਆਰ ਅਟੁੱਟ ਮੰਨਿਆ ਗਿਆ ਹੈ, ਪਰ ਇਸ ਸਮੇਂ ਤਾਂ ਸਮਾਜ ਇੱਥੋਂ ਤੱਕ ਨਿੱਘਰ ਗਿਆ, ਇਸਤਰੀ ਤੇ ਪੁਰਸ਼ ਦਾ ਸੰਬੰਧ ਕੇਵਲ ਪੈਸੇ ਦਾ ਰਹਿ ਗਿਆ ਹੈ। ਥਾਂ ਕੋ ਥਾਂ ਭਾਵੇਂ ਕਿਤੇ ਵੀ ਕੋਈ ਚਲਾ ਜਾਏ, ਭਾਵੇਂ ਆ ਜਾਏ, ਕੋਈ ਵੀ ਕਿਸੇ ਨੂੰ ਇੱਕ ਦੂਜੇ ਤੇ ਘਿਰਣਾ ਨਹੀਂ ਹੈ। ਸੋ ਵਰਤਿਆ ਪਾਪ ਸਭਸ ਜਗ ਮਾਹੀ, ਇਸੇ ਤਰ੍ਹਾਂ ਸਾਰੇ ਜਗਤ ਦੇ ਵਿੱਚ ਪਾਪ ਦਾ ਵਰਤਾਰਾ ਚੱਲ ਰਿਹਾ ਹੈ। ਸਿੱਧ ਮਣੇ ਵਿਚਾਰਿਆ, ਕਿਵੇਂ ਦਰਸ਼ਨ ਇਹ ਲੇਵੇ ਬਾਲਾ। ਹੇ ਭਾਈਓ, ਸਿੱਧਾਂ ਨੇ ਇਕੱਠੇ ਹੋ ਕੇ ਮਨ ਵਿੱਚ ਵਿਚਾਰ ਕੀਤੀ, ਕਿਸ ਤਰ੍ਹਾਂ ਇਹ ਬਾਲਕਾ ਸਾਡਾ ਜੋਗੀ ਭੇਖ ਜੋਗ ਮਤ ਧਾਰਨ ਕਰ ਲਵੇ ਤਾਂ ਠੀਕ ਹੋਵੇਗਾ। ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਕਲਯੁਗ ਦੇ ਚੱਲ ਰਹੇ ਯੁੱਗ ਦੇ ਵਿੱਚ ਇਹ ਸਾਡਾ ਨਾਮ ਚਮਕਾਵੇਗਾ, ਸਾਡਾ ਨਾਮ ਰੋਸ਼ਨ ਕਰੇਗਾ, ਜੋਗੀ ਮਤ ਨੂੰ ਉੱਚਾ ਚੁੱਕੇਗਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੇਵਣ ਉੱਠ ਚੱਲ। ਸੋ ਇਹ ਵਿਚਾਰ ਕੇ ਜੋਗੀਆਂ ਨੇ ਗੁਰੂ ਨੂੰ ਪਾਣੀ ਲਿਆਉਣ ਲਈ ਚਿੱਪੀ ਦਿੱਤੀ ਤੇ ਬਾਬਾ ਆਇਆ ਪਾਣੀਏ ਡਿਠੇ ਰਤਨ ਜਵਾਹਰ ਲਾਲਾ। ਜਦੋਂ ਬਾਬਾ ਪਾਣੀ ਲੈਣ ਗਿਆ ਤਾਂ ਜੋਗੀਆਂ ਨੇ ਪਾਣੀ ਦੀ ਥਾਂ ਉੱਥੇ ਰਤਨ ਜਵਾਹਰ ਲਾਲ ਖਿਲਾਰ ਦਿੱਤੇ। ਗੁਰੂ ਜੀ ਨੇ ਵੇਖ ਕੇ ਵਾਪਸ ਖਾਲੀ ਪਰਤੇ।
ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਫਿਰ ਆਇਆ ਗੁਰਨਾਥ ਜੀ ਪਾਣੀ ਠੌਰ ਨਹੀਂ ਉਸ ਤਾਲਾ। ਸੋ ਸਤਿਗੁਰੂ ਵੱਡੇ ਅਗੰਮ ਤੇ ਪੂਰਨ ਪੁਰਖ ਸਨ। ਉਸ ਗੁਰੂ ਦੀ ਝਾਲ ਕੌਣ ਝੱਲੇ, ਭਾਵ ਗੁਰੂ ਬਾਬੇ ਨੂੰ ਕੌਣ ਭਰਮਾ ਸਕਦਾ ਹੈ? ਮੁੜ ਕੇ ਆਉਣ ਸਾਰ ਹੀ ਗੁਰੂ ਬਾਬੇ ਨੇ ਗੋਰਖਨਾਥ ਨੂੰ ਕਿਹਾ, ਨਾਥ ਜੀ, ਉਸ ਥਾਵੇਂ ਤਾਲ ਵਿੱਚ ਪਾਣੀ ਨਹੀਂ ਹੈ। ਸਿੱਧਾਂ ਪੁੱਛਿਆ, ਉੱਥੇ ਹੋਰ ਕੀ ਸੀ? ਗੁਰੂ ਬਾਬੇ ਨੇ ਕਿਹਾ, ਹੋਰ ਕਿਸੇ ਚੀਜ਼ ਵੱਲ ਅਸਾਂ ਡਿੱਠਾ ਹੀ ਨਹੀਂ। ਭਾਵ ਕਿ ਨਾਥ ਦਾ ਛਲ ਨਾਥ ਉੱਪਰ ਹੀ ਪ੍ਰਗਟ ਕਰ ਦਿੱਤਾ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋ ਸੇ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਸ਼ਬਦ ਦੀ ਬਰਕਤ ਨਾਲ ਸਾਰੀ ਸਿੱਧ ਮੰਡਲੀ ਨੂੰ ਨਿਰਉੱਤਰ ਕਰਕੇ ਜਿੱਤ ਲਿਆ, ਆਪਣਾ ਪੰਥ ਵੱਖਰਾ ਕੀਤਾ। ਗੁਰੂ ਬਾਬੇ ਨੇ ਇਹੋ ਸਹੀ ਸਿਧਾਂਤ ਪ੍ਰਗਟ ਕੀਤਾ ਕਿ ਹੇ ਸਿੱਧੋ, ਕਲਯੁਗ ਵਿੱਚ ਤਾਂ ਕੇਵਲ ਪ੍ਰਭੂ ਦਾ ਨਾਮ ਹੀ ਸੁੱਖਾਂ ਦਾ ਦਾਤਾ ਹੈ, ਹੋਰ ਕੋਈ ਅਜਿਹੀ ਵਸਤੂ ਨਹੀਂ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੂੰਜਾ ਬਾਗ ਮੁਸੱਲਾ ਧਾਰੀ। ਗੁਰੂ ਬਾਬਾ ਸਿੱਧਾਂ ਨੂੰ ਜਿੱਤ ਕੇ ਮੱਕੇ ਮੁਸਲਮਾਨਾਂ ਦੇ ਸਭ ਤੋਂ ਵੱਡੇ ਧਰਮ ਮੰਦਰ ਵੱਲ ਮੁਸਲਮਾਨੀ ਭੇਖ ਬਣਾ ਕੇ ਗਿਆ। ਬਨਵਾਰੀ ਰੂਪ ਧਾਰ ਕੇ ਜਾਣਾ ਕੀਤਾ। ਅਸਲ ਵਿੱਚ ਗੁਰੂ ਬਾਬੇ ਦਾ ਮੁੱਖ ਮਨੋਰਥ ਸੱਚ ਧਰਮ ਦਾ ਉਪਦੇਸ਼ ਕਰਨਾ ਸੀ। ਉਸ ਵਿੱਚ ਜੇ ਕਦੀ ਆਪ ਜੀ ਨੂੰ ਸਰੀਰਕ ਪੁਸ਼ਾਕ ਵੀ ਬਦਲਣੀ ਪਈ ਤਾਂ ਆਪ ਨੇ ਸੰਕੋਚ ਨਹੀਂ ਕੀਤਾ। ਜਿਵੇਂ ਮੱਕੇ ਜਾਣ ਸਮੇਂ ਹੱਥ ਵਿੱਚ ਆਸਾ, ਡੰਡਾ, ਸੋਟੀ, ਸੋਟਾ, ਕੱਛ ਵਿੱਚ ਕਿਤਾਬ, ਲੋਟਾ ਤੇ ਥੱਲੇ ਵਿਛਾਉਣ ਨਮਾਜ਼ ਪੜ੍ਹਨ ਵਾਲੀ ਫੂੜੀ, ਮੁਸੱਲਾ ਵੀ ਨਾਲ ਲੈ ਕੇ ਗਏ। ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹਜ ਗੁਜ਼ਾਰੀ, ਜਾਂ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ। ਇਸ ਤਰ੍ਹਾਂ ਬਣਾਵਟ ਬਣਾ ਕੇ ਮੱਕੇ ਪਹੁੰਚ ਗਏ। ਮਸੀਤ ਵਿੱਚ ਜਾ ਕੇ ਬੈਠੇ, ਹਾਜੀ ਹਜ ਗੁਜ਼ਾਰ ਰਹੇ ਨੇ, ਭਾਵ ਸਜਦੇ ਕਰ ਰਹੇ ਨੇ। ਜਦੋਂ ਰਾਤ ਪਈ ਤਾਂ ਬਾਬਾ ਮੱਕੇ ਦੇ ਮਜੌਰਾਂ ਦਾ ਧਿਆਨ ਆਪਣੇ ਵੱਲ ਕਰਾਉਣ ਲਈ ਮੱਕੇ ਦੇ ਮਹਿਰਾਬੇ ਵੱਲ ਲੱਤਾਂ ਪਸਾਰ ਕੇ ਸੌਂ ਗਿਆ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਥਾਰੀ, ਲੱਤ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਜੀਵਨ ਨਾਮੇ ਮੁੱਲਾ ਨੇ ਵੇਖਿਆ, ਵੱਟ ਕੇ ਕੱਸ ਕੇ ਲੱਤ ਮਾਰੀ, ਕਿਹਾ, ਕਿਹੜਾ ਖੁਦਾ ਤੋਂ ਮੁਨਕਰ ਨਾਸ਼ੁਕਰਾ ਸੌਂ ਰਿਹਾ, ਕਾਫਰ ਸੌਂ ਰਿਹਾ ਹੈ। ਇਸ ਨੂੰ ਪਤਾ ਨਹੀਂ ਕਿ ਲੱਤਾਂ ਖੁਦਾ ਵਾਲੇ ਪਾਸੇ ਕਰਕੇ ਕਿੱਡੇ ਗੁਨਾਹਗਾਰ ਪਾਪੀਆਂ ਵਾਂਗ ਪਿਆ ਹੈ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇਨ ਜੁਹਾਰੀ।
ਉਸ ਨੂੰ ਗੁੱਸਾ ਆਇਆ, ਦੇਰ ਨਾ ਕੀਤੀ, ਲੱਤੋਂ ਫੜ ਘਸੀਟ ਕੇ ਲੱਤਾਂ ਨੂੰ ਦੂਜੇ ਪਾਸੇ ਕਰ ਦਿੱਤਾ। ਬਾਬੇ ਨੇ ਇਸ ਸਮੇਂ ਐਸੀ ਸ਼ਕਤੀ ਵਰਤਾਈ, ਜਿੱਧਰ ਲੱਤਾਂ ਕਰੇ ਉਧਰ ਹੀ ਮੱਕਾ ਫਿਰ ਗਿਆ। ਬਾਬੇ ਦੀਆਂ ਅੱਖਾਂ ਖੁੱਲ੍ਹੀਆਂ, ਉਹ ਜੀਵਨ ਆਪਣੇ ਸਾਥੀਆਂ ਸਮੇਤ ਲੱਤਾਂ ਛੱਡ ਹੈਰਾਨ ਹੋ ਕੇ ਪਿੱਛੇ ਹਟ ਗਿਆ। ਜਿਵੇਂ ਜਿਵੇਂ ਗੱਲ ਦਾ ਪਤਾ ਲੱਗਾ, ਸਭ ਬਾਬੇ ਨੂੰ ਸਜਦੇ ਕਰਨ ਲੱਗ ਪਏ। ਪੁੱਛਣ ਗੱਲ ਈਮਾਨ ਦੀ, ਕਾਜ਼ੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ। ਜਦੋਂ ਬਾਬਾ ਜੀ ਮੱਕੇ ਨੂੰ ਫੇਰ ਦੇਣ ਦੀ ਜ਼ਾਹਰੀ ਕਲਾ ਤੱਕੀ, ਕਾਜ਼ੀ ਮੁੱਲਾਂ ਬਹੁਤ ਪ੍ਰਭਾਵਿਤ ਹੋਏ, ਜਿਨ੍ਹਾਂ ਵੱਲੋਂ ਇਉਂ ਪ੍ਰਸ਼ਨੋਤਰੀ ਆਰੰਭ ਕੀਤੀ। ਕਾਜ਼ੀ ਤੇ ਮੁੱਲਾਂ ਇਕੱਠੇ ਹੋ ਕੇ ਆਪਣੇ ਈਮਾਨ ਮਜ਼ਹਬ ਅਕੀਦੇ ਦੀ ਗੱਲ ਪੁੱਛਣ ਲੱਗੇ, ਹੇ ਨਾਨਕਾ, ਵੱਡਾ ਕੌਤਕ ਵਿਖਾ ਦਿੱਤਾ ਈ, ਜਿਸ ਕੁਦਰਤ ਨੂੰ ਕੋਈ ਜਾਣ ਹੀ ਨਹੀਂ ਸਕਦਾ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਆਖਣ ਫਿਰ ਉਹ ਕਿਤਾਬਾਂ ਫੋਲ ਕੇ ਪੁੱਛਣ ਲੱਗੇ, ਇਹ ਦੱਸੋ ਕਿ ਵੱਡਾ ਮੁਸਲਮਾਨ ਹੈ ਕਿ ਹਿੰਦੂ ਹੈ? ਸੋ ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨ ਢੋਈ, ਕੱਚਾ ਰੰਗ ਕੁਸੰਭ ਦਾ ਪਾਣੀ ਧੋਤੇ ਥਿਰ ਨਾ ਰਹੋਈ। ਹੇ ਹਾਜੀਓ, ਗੁਰੂ ਜੀ ਆਖਣ ਲੱਗੇ, ਸ਼ੁਭ ਕਮਾਈ ਕੀਤੇ ਬਿਨਾਂ ਦੋਵੇਂ ਹੀ ਰੋਣਗੇ। ਹੇ ਹਾਜੀਓ, ਇਹ ਯਕੀਨ ਰੱਖੋ, ਸ਼ੁਭ ਅਮਲਾਂ ਤੋਂ ਬਿਨਾਂ ਹਿੰਦੂ ਤੇ ਮੁਸਲਮਾਨ ਦੋਵਾਂ ਨੂੰ ਹੀ ਰੱਬੀ ਦਰਬਾਰ ਵਿੱਚ ਆਦਰ ਨਹੀਂ ਮਿਲੇਗਾ। ਹੇ ਹਾਜੀਓ, ਇਹ ਵਿਖਾਵੇ ਦੇ ਕਰਮ ਕੁਸੰਭੇ ਦੇ ਰੰਗ ਵਾਂਗ ਕੱਚੇ ਨੇ, ਜੋ ਧੋਤਿਆਂ ਪਰਖ ਵੇਲੇ ਪੂਰੇ ਨਹੀਂ ਉਤਰਨੇ, ਥਿਰ ਨਹੀਂ ਰਹਿਣੇ। ਕਰਨ ਬਖੀਲੀ ਆਪ ਵਿੱਚ, ਰਾਮ ਰਹੀਮ ਕੁਥਾਏ ਖਲੋਈ, ਰਾਹ ਸ਼ੈਤਾਨੀ ਦੁਨੀਆ ਗੋਈ। ਸੋ ਇੱਥੇ ਹੀ ਬਸ ਨਹੀਂ, ਮੈਂ ਵੇਖ ਰਿਹਾ ਹਾਂ, ਇਹ ਦੋਵੇਂ ਹੀ ਆਪੋ ਆਪਣੇ ਵਿੱਚ ਇੱਕ ਦੂਜੇ ਦੀ ਨਿੰਦਾ ਕਰਦੇ ਨੇ, ਈਰਖਾ ਚੁਗਲੀ ਕਰਦੇ ਨੇ। ਜਿਸ ਰਾਮ ਦੀ ਇਹ ਨਿੰਦਾ ਕਰਦੇ ਨੇ, ਰਹੀਮ ਦੀ ਨਿੰਦਾ ਕਰਦੇ ਨੇ, ਉਹ ਤਾਂ ਇੱਕੋ ਥਾਂ ਖੜ੍ਹੇ, ਭਾਵੇਂ ਇੱਕੋ ਹੀ ਵਸਤੂ ਆ। ਤੱਕਣ ਵਿੱਚ ਇਹੋ ਹੀ ਆਉਂਦਾ ਹੈ, ਇਹ ਦੁਨੀਆ ਦੇ ਲੋਕ ਸ਼ੈਤਾਨ ਬਦੀਆਂ ਤੇ ਪਾਪਾਂ ਵਿੱਚ ਲੱਗੇ ਹੋਏ ਨੇ, ਸੋ ਸਾਰੀ ਦੁਨੀਆ ਭੁੱਲੀ ਫਿਰਦੀ ਹੈ। ਧਰੀ ਨਿਸ਼ਾਨੀ ਕੌਸ ਕੀ ਮੱਕੇ ਅੰਦਰ ਪੂਜ ਕਰਾਈ, ਜਿੱਥੇ ਜਾਏ ਜਗਤ ਵਿੱਚ ਬਾਬੇ ਬਾਝ ਨਾ ਖਾਲੀ ਜਾਈ। ਮੱਕੇ ਵਿੱਚ ਗੁਰੂ ਜੀ ਨੇ ਆਪਣੀ ਨਿਸ਼ਾਨੀ ਖਣਾਮ ਰੱਖੀ, ਆਪਣੀ ਪੂਜਾ ਕਰਾਈ। ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਜਗਤ ਵਿੱਚ ਜਾਂਦੇ, ਉੱਥੇ ਹੀ ਉੱਥੇ ਆਪਣੇ ਸੱਚੇ ਉਪਦੇਸ਼ਾਂ ਨਾਲ ਜਗਤ ਨੂੰ ਤਾਰਦੇ ਤੇ ਕੋਈ ਜਗ੍ਹਾ ਐਸੀ ਨਾ ਰਹੀ ਜਿੱਥੇ ਗੁਰੂ ਜੀ ਨਾ ਗਏ ਹੋਣ, ਭਾਵ ਉਪਦੇਸ਼ਾਂ ਦੀ ਵਰਖਾ ਨਾ ਕੀਤੀ ਹੋਵੇ। ਘਰ ਘਰ ਬਾਬਾ ਪੂਜੀਏ, ਹਿੰਦੂ ਮੁਸਲਮਾਨ ਗੁਆਈ, ਛਪੇ ਨਾ ਛਪਾਇਆ ਚੜ੍ਹਿਆ ਸੂਰਜ, ਜਗ ਰੁਸ਼ਨਾਈ। ਘਰ ਘਰ ਵਿੱਚ ਬਾਬੇ ਨੂੰ ਲੋਕ ਪੂਜਣ ਲੱਗ ਪਏ, ਹਿੰਦੂ ਮੁਸਲਮਾਨ ਦਾ ਫਿਰਕੂਪੁਣਾ ਗਵਾ ਕੇ। ਸਾਰੇ ਜਗਤ ਵਿੱਚ ਗੁਰੂ ਜੀ ਦਾ ਤੇਜ ਪ੍ਰਤਾਪ ਲੁਕਾਇਆਂ ਲੁਕਦਾ ਨਹੀਂ, ਜਿਵੇਂ ਸੂਰਜ ਦੀ ਰੋਸ਼ਨੀ ਨੂੰ ਕੋਈ ਛੁਪਾ ਨਹੀਂ ਸਕਦਾ। ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਰਗਾਵਲ ਭੰਨੀ ਜਾਈ, ਚੜ੍ਹਿਆ ਚੰਦ ਨਾ ਲੁਕਈ, ਕੱਢ ਕੁਨਾਲੀ ਜੋਤ ਛਪਾਈ। ਇਉਂ ਉਜਾੜ ਵਿੱਚ ਸ਼ੇਰ ਨੇ ਭੌਕ ਮਾਰੀ, ਸਾਰੀ ਹਰਨਾਂ ਦੀ ਡਾਰ ਨੂੰ ਭਾਜੜ ਪੈ ਗਈ। ਚੜ੍ਹੇ ਚੰਦਰਮਾ ਦੇ ਚਾਨਣੇ ਨੂੰ ਕੋਈ ਕੁਨਾਲੀ, ਵੱਡੀ ਪਰਾਤ, ਮਿੱਟੀ ਦੀ ਬਣੀ ਪਰਾਤ ਹੇਠ ਦਬਾ ਕੇ ਲੁਕਾ ਨਹੀਂ ਸਕਦਾ, ਭਾਵ ਉਸ ਦੀ ਜੋਤ ਨੂੰ ਕੋਈ ਛੁਪਾ ਨਹੀਂ ਸਕਦਾ। ਉਗਣੇ ਤੇ ਆਥਣੋਂ ਨੌ ਖੰਡ ਪ੍ਰਿਥਮੀ ਸਭ ਝੁਕਾਈ, ਜਗ ਅੰਦਰ ਕੁਦਰਤ ਵਰਤਾਈ। ਸੋ ਗੁਰੂ ਜੀ ਨੇ ਚੜ੍ਹਦੇ ਤੋਂ ਲਹਿੰਦੇ ਤੱਕ ਨੌ ਖੰਡ ਪ੍ਰਿਥਮੀ ਸਭੋ ਹੀ ਝੁਕਾ ਦਿੱਤੀ। ਬਾਬੇ ਗੁਰੂ ਨਾਨਕ ਨੇ ਸਾਰੇ ਸੰਸਾਰ ਵਿੱਚ ਐਸੀ ਸ਼ਕਤੀ ਵਰਤਾਈ ਕਿ ਉਸ ਦਾ ਤੋੜ ਕਿਤੇ ਵੀ ਨਹੀਂ ਸੀ। ਸਾਰੀ ਦੁਨੀਆ ਉਹਦੀ ਸਵਾਲੀ ਬਣੀ ਤੇ ਸਾਰੇ ਸਵਾਲਾਂ ਦੇ ਜਵਾਬ ਬਾਬੇ ਨਾਨਕ ਨੇ ਦਿੱਤੇ। ਸੋ ਇਹ ਸੀ ਪਿਆਰਿਓ 34ਵੀਂ ਪੌੜੀ, ਗੁਰੂ ਜੀ ਦੀ ਮੱਕੇ ਤੇ ਭਾਰੀ ਜਿੱਤ। ਇੱਥੋਂ ਤੱਕ ਆਪ ਜੀ ਨਾਲ ਸਾਂਝ ਪਾਈ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।